ਅੰਮ੍ਰਿਤਸਰ ਦੇ ਵਿਅਕਤੀ ਨੇ, ਉਹ ਰਲ ਕੇ, ਉਹਨਾਂ ਦਾ ਇੱਥੋਂ ਦਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ, ਇੱਥੇ ਉਹਨਾਂ ਦੇ ਲਾਇਸੈਂਸ ਕਿਸੇ ਕਾਰਨ ਕਰਕੇ ਨਹੀਂ ਬਣ ਸਕਦੇ। ਉਹ ਤਰਨਤਾਰਨ ਡਿਸਟ੍ਰਿਕਟ ਦੇ ਉੱਥੋਂ ਦੇ ਕਿਸੇ ਵਿਅਕਤੀਆਂ ਦੇ ਨਾਲ ਰਲ ਕੇ ਆਪਣੇ ਫੇਕ ਆਰਮਜ਼ ਲਾਇਸੈਂਸ ਤਿਆਰ ਕਰਦੇ ਨੇ ਤੇ ਉਹ ਲੈ ਕੇ ਆਪਣੇ ਵੈਪਨ ਉਹਨਾਂ ਦੇ ਚੜਾਉਂਦੇ ਨੇ। ਉਹਨਾਂ ਦਾ ਇਹਨਾਂ ਨੇ ਮੁਕੱਦਮਾ ਦਰਜ ਕਰਕੇ ਫਰਦਰ ਇਨਵੈਸਟੀਗੇਸ਼ਨ ਦੌਰਾਨ ਇਹ ਗੱਲ ਪਾਈ ਵੀ ਇੱਕ ਫੋਟੋਸਟੇਟ ਸ਼ਾਪ ਹੈ ਜਿਹੜਾ ਸੁਵਿਧਾ ਕੇਂਦਰ ਤਰਨਤਾਰਨ ਦੇ ਬਾਹਰ ਹੈਗਾ, ਇਵੇਂ ਇੱਕ ਸੇਵਾ ਕੇਂਦਰ ਦਾ ਇੱਕ ਉਹਨਾਂ ਦਾ ਡਿਸਟ੍ਰਿਕਟ ਮੈਨੇਜਰ ਹੈਗਾ ਤੇ ਇੱਕ ਉਹਨਾਂ ਦਾ ਹੋਰ ਕਰਮਚਾਰੀ ਆ। ਉਹ ਆਪਣੇ ਆਪ ਇੱਥੋਂ ਦੇ ਵਿਅਕਤੀਆਂ ਦੇ ਜਾਅਲੀ ਆਧਾਰ ਕਾਰਡ ਬਣਵਾ ਕੇ, ਉੱਥੇ ਜਾਅਲਸਾਜ਼ੀ ਕਰਕੇ, ਫੇਕ ਆਰਮਜ਼ ਲਾਇਸੈਂਸ ਤਿਆਰ ਕਰਕੇ ਇਹਨਾਂ ਨੂੰ ਦਿੰਦੇ ਸੀ ਤੇ ਇਹ ਉਹਦੇ ਉਹਦੇ ਦੇ ਆਧਾਰ ਤੇ ਜਿਹੜਾ ਇਹ ਬੰਦੇ ਆ ਜਿਹੜੇ ਇਹ ਆਪਣਾ ਅਸਲਾ ਖਰੀਦਦੇ ਸੀ, ਅਸਲਾ ਖਰੀਦ ਕੇ ਉਹਦੇ ਚੜ੍ਹਾ ਲੈਂਦੇ ਸੀ। ਉਸ ਲੜੀ ਦੇ ਵਿੱਚ ਇਹਨਾਂ ਨੇ ਤਫਤੀਸ਼ ਕਰਕੇ ਅਜਿਹੇ ਛੇ ਜਿਹੜੇ ਲਾਇਸੈਂਸ ਆ, ਉਹ ਸਾਬਤ ਹੋ ਗਏ ਵੀ ਇਹ ਜਾਅਲੀ ਨੇ, ਉਹਨਾਂ ਨੇ ਤਿਆਰ ਕਰਵਾਏ ਨੇ। ਇਹਨਾਂ ਨੇ ਉਸ ਛੇ ਛੇ ਲਾਇਸੈਂਸਾਂ ਤੇ ਸੱਤ ਜਿਹੜੇ ਵੈਪਨ ਆ, ਉਹ ਇਹਨਾਂ ਨੇ ਉਹ ਰਿਕਵਰ ਕਰਕੇ, ਉਹ ਡਰਾਈਵਿੰਗ ਜਿਹੜੇ ਅਸਲਾ ਲਾਇਸੈਂਸ ਸੀਗੇ ਉਹ ਵੀ ਰਿਕਵਰ ਕਰ ਲਏ ਨੇ ਤੇ ਉਹਦੇ ਵਿੱਚੋਂ ਲੈਪਟਾਪ, ਹੋਰ ਜਿਹੜੇ ਫੌਜ ਲਾਇਸੈਂਸ, ਜਿਹੜੇ ਜਿਹੜੇ ਸੌਫਟਵੇਅਰ ਦੀਆਂ ਹੋਰ ਕਾਪੀਆਂ ਸੀ, ਉਹ ਇਹਨਾਂ ਨੇ ਰਿਕਵਰ ਕਰ ਲਈਆਂ। ਇਹ ਤਫਤੀਸ਼ ਕਰ ਰਹੇ ਨੇ। ਇਹਦੇ 'ਚ ਇਹਨਾਂ ਨੇ ਕੁੱਲ ਅੱਠ ਬੰਦੇ ਅਰੈਸਟ ਕਰ ਲਏ ਨੇ, ਜਿਨ੍ਹਾਂ 'ਚੋਂ ਛੇ ਬੰਦੇ ਨੇ ਜਿਹੜੇ ਲਾਇਸੈਂਸ ਹੋਲਡਰਸ ਨੇ, ਜਿਨ੍ਹਾਂ ਨੇ ਜਾਅਲੀ ਲਾਇਸੈਂਸ ਇਹ ਜਾਣਦੇ ਹੋਏ, ਪਤਾ ਹੁੰਦੇ ਹੋਏ ਵੀ ਉੱਥੋਂ ਦੇ ਵਸਨੀਕ ਨਹੀਂ, ਇਹ ਅੰਮ੍ਰਿਤਸਰ ਦੇ ਵਸਨੀਕ ਨੇ ਤੇ ਇਹ ਉੱਥੇ ਆਪਣੇ ਲਾਇਸੈਂਸ ਬਣਵਾ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਇੱਕ ਬਲਜੀਤ ਸਿੰਘ ਜਿਹੜਾ ਕਿ ਪ੍ਰਾਈਵੇਟ ਸਾਈਬਰ ਕੈਫੇ ਓਨਰ ਆ, ਉਹ ਜਿਹੜਾ ਆਰਮਡ ਆਰਮਜ਼ ਲਾਇਸੈਂਸਾਂ ਦੇ ਆਧਾਰ ਕਾਰਡ ਦੇ ਜਿਹੜੇ ਫਰਜ਼ੀ ਜਿਹੜੇ ਉਹ ਉੱਥੇ ਡਾਕੂਮੈਂਟ ਤਿਆਰ ਕਰਦਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ। ਇਸੇ ਤਰ੍ਹਾਂ ਹਰਪਾਲ ਸਿੰਘ ਆ, ਜਿਹੜਾ ਉੱਥੇ ਸੇਵਾ ਕੇਂਦਰ ਦਾ EMPLOYEE ਸੀ, ਦੋ ਹਜ਼ਾਰ ਅਠਾਰਾਂ ਤੋਂ ਸੇਵਾ ਕੇਂਦਰ ਡਿਸਟ੍ਰਿਕਟ ਤਰਨਤਾਰਨ ਪਿੱਦੀ ਵਿਖੇ ਕੰਮ ਕਰਦਾ ਸੀਗਾ। ਇਹਨਾਂ ਨੇ ਟੋਟਲ ਅੱਠ ਬੰਦੇ ਜਿਹੜੇ ਆ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦਾ ਇੱਕ ਮੈਨੇਜਰ ਹੈ ਸੂਰਜ ਭੰਡਾਰੀ, ਜਿਹੜਾ ਕਿ ਕਿੰਗ ਪਿਨ ਹੈ ਇਸ ਦਾ, ਉਹ ਨੋਮੀਨੇਟ ਕਰ ਲਿਆ, ਉਹ ਭੱਜਿਆ ਹੋਇਆ, ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ। ਇਸ ਤਰ੍ਹਾਂ ਉਹਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕਿੰਨੇ ਜਿਹੜੇ ਜਾਲ ਜਾਅਲੀ ਜਿਹੜੇ ਲਾਇਸੈਂਸ ਬਣਾਏ ਨੇ, ਕਿੰਨੇ ਕਿਹਨੇ ਵੈਪਨ ਚੜਾਏ ਨੇ ਤੇ ਹੋਰ ਕੌਣ-ਕੌਣ ਇਨਵੋਲਵਡ ਹੈਗਾ, ਉਹ ਇਹਦੀ ਅਸੀਂ ਫੋਰੈਂਸਿਕ ਤੇ ਟੈਕਨੀਕਲ ਇਨਵੈਸਟੀਗੇਸ਼ਨ ਦੌਰਾਨ ਹੋਰ ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਇਨਵੈਸਟੀਗੇਸ਼ਨ ਦੌਰਾਨ ਕੇਸ ਫਾਈਲ ਤੇ ਲੈ ਕੇ ਉਹਨਾਂ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਤਰਨਤਾਰਨ ਪੁਲਿਸ ਨੇ ਨਹੀਂ, ਇਹ ਇਹ ਸਾਡਾ ਪੁਰਾਣਾ ਹੈਗਾ। ਤਰਨਤਾਰਨ ਪੁਲਿਸ ਨੇ ਜਿਹੜੇ ਫੜੇ ਨੇ ਉਹ ਦੋ ਬੰਦੇ ਇਹਨਾਂ ਦੇ ਹੀ ਫਰਦਰ ਜਿਹੜੇ ਕੋਈ ਹੋਰ ਉਹਨਾਂ ਦਾ ਡਿਫਰੈਂਟ ਹੋਣਾਗਾ, ਉਹਦਾ ਇਹਦੇ ਨਾਲ ਕੋਈ ਤਾਲੁਕ ਨਹੀਂ। ਉਹਨਾਂ ਨੂੰ ਕੋਈ ਡਿਫਰੈਂਟ ਇਨਫੋਰਮੇਸ਼ਨ ਦੇ ਆਧਾਰ ਤੇ ਜਿਹੜੀ ਕਾਰਵਾਈ ਕੀਤੀ ਉਹ ਡਿਫਰੈਂਟ ਕੀਤੀ ਆ।
ਪਰ ਜਿਹੜੇ ਸਾਡੇ ਜਿਹੜੇ ਹੈਗੇ ਨੇ ਮੇਨ ਜਿਹੜੇ ਕਿੰਗ ਪਿੰਨ ਨੇ, ਇਹ ਬੰਦੇ ਜਿਹੜੇ ਸਾਨੂੰ ਇਹਨਾਂ ਦੀ ਨੌਲੇਜ ਆ, ਉਹਨਾਂ ਨੇ ਕੀ ਕੀਤਾਗਾ, ਉਹਨਾਂ ਕੋਲ ਕੋਈ ਅਲੱਗ ਇਨਫੋਰਮੇਸ਼ਨ ਆ ਜਾਂ ਉਹਨਾਂ ਦਾ ਕੀ ਰਿਕਵਰੀ ਹੋਈ ਆ, ਇਹ ਤੁਹਾਨੂੰ ਤੁਹਾਨੂੰ ਦੱਸ ਸਕਦਾ।
ਉਹ ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਜਿਹਨਾਂ ਜਿਹਨਾਂ ਬੰਦੇ ਦੇ ਨਾਮ ਨੋਮੀਨੇਟ ਕੀਤੇ ਗਏ, ਉਹਨਾਂ ਨੇ ਵੀ ਉਹਨਾਂ ਦੇ ਅੰਦਰੋਂ ਹੀ ਸਾਰਾ ਕੁਝ ਕੀਤਾ।
ਬਿਲਕੁਲ ਠੀਕ ਆ। ਹੋ ਸਕਦਾ ਪੈਰਲਲ ਉਹਨਾਂ ਕੋਲੇ ਕੋਈ ਹੋਰ ਲੀਡਸ ਹੋਵੇ, ਉਹਨਾਂ ਕੋਲ ਜਾਲੀ ਲਾਇਸੈਂਸਾਂ ਦਾ ਕੋਈ ਇਨਫੋਰਮੇਸ਼ਨ ਹੋਵੇ। ਉਹਨਾਂ ਨੇ ਆਪਦੀ ਕਾਰਵਾਈ ਇੰਡੀਪੈਂਡੈਂਟਲੀ ਉਹਨਾਂ ਨੇ ਕੀਤੀ ਆ। ਜਿਹੜੀ ਸਾਡੀ ਕਾਰਵਾਈ ਆ, ਸਾਨੂੰ ਉਹਦੀ ਨੌਲੇਜ ਆ, ਅਸੀਂ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ।
ਢਿੱਲੋਂ ਸਾਹਿਬ, ਜਿਹੜੇ ਢਿੱਲੋਂ ਸਾਹਿਬ, ਡੀਸੀ ਆਫਿਸ ਦੇ ਮੈਂਬਰ ਲਗਾਏ ਹੋਏ ਨੇ, ਡੀਸੀ ਸਾਹਿਬ ਨੇ ਇਸ ਚੀਜ਼ ਬਾਰੇ ਸਾਰਾ ਦੱਸਿਆ ਗਿਆ ਕਿ ਉਹਨਾਂ ਦੀ ਕਾਰਵਾਈ ਬਾਰੇ?
ਹਾਂਜੀ, ਇਹ ਇਹ ਇਨਵੈਸਟੀਗੇਸ਼ਨ ਚੱਲ ਰਹੀ ਆ। ਇਨਵੈਸਟੀਗੇਸ਼ਨ ਦੌਰਾਨ ਜਿਹਦੀ ਜਿਹਦੀ ਵੀ ਕਨਾਈਵੈਂਸ ਤੇ ਜਿਹਦੀ ਜਿਹਦੀ ਵੀ ਨੌਲੇਜ ਹੋਵੇਗਾ ਵੀ ਜਾਲੀ ਲਾਇਸੈਂਸ ਬਣਦੇ ਨੇ ਜਾਂ ਕੋਈ ਉਹਨਾਂ ਦੇ ਮਦਦਗਾਰ ਹੋਣਗੇ ਕਿਸੇ ਤਰੀਕੇ ਨਾਲ, ਉਹ ਸਾਰਿਆਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਰ, ਬੰਦੇ ਬੰਦੇ ਕਿੱਥੋਂ ਦੇ ਰਹਿਣ ਵਾਲੇ ਆ ਜਿਹੜੇ ਹੈਗੇ ਨੇ?
ਇਹ ਛੇ ਬੰਦੇ ਅੰਮ੍ਰਿਤਸਰ ਦੇ ਰਹਿਣ ਵਾਲੇ ਆ ਜੀ। ਇਹਨਾਂ 'ਚ ਅਭੇ ਸਿੰਘ ਆ, ਮਨਪ੍ਰੀਤ ਆ, ਕਮਰਦੀਪ ਆ, ਰੋਹਿਤ ਆ, ਹਰਵਿੰਦਰ, ਬਬਲੂ। ਇਹ ਛੇ ਬੰਦੇ ਜਿਹੜੇ ਲਾਇਸੈਂਸ ਹੋਲਡਰਸ ਨੇ, ਜਿਨ੍ਹਾਂ ਨੂੰ ਜਿਨ੍ਹਾਂ ਨੇ ਉੱਥੇ ਆਪਣੇ ਜਾਲੀ ਆਧਾਰ ਕਾਰਡ ਬਣਵਾ ਕੇ ਇਹ ਬਣਵਾਇਆ। ਇਹ ਅੰਦਾਜ਼ਨ ਇੱਕ ਤੋਂ ਡੇਢ ਲੱਖ ਰੁਪਇਆ ਇਹ ਉਹਨਾਂ ਨੂੰ ਦੇ ਕੇ ਸਾਰਾ ਜਾਲੀ ਕੰਮ ਕਰਦੇ ਸੀ।
ਇਹਨਾਂ ਦੇ ਖਿਲਾਫ ਪਹਿਲੇ ਵੀ ਕੇਸ ਹੈ ਇਹਨਾਂ ਦੇ ਉੱਪਰ?
ਇਹਨਾਂ ਦੇ ਪਹਿਲੇ ਪਹਿਲੇ ਐਜ਼ ਆਫ ਨਾਓ ਕੋਈ ਹੋਰ ਸਾਨੂੰ ਕੇਸ ਦੀ ਉਹ ਇਨਵੈਸਟੀਗੇਸ਼ਨ ਦੌਰਾਨ ਅਸੀਂ ਕਲੈਰਿਟੀ ਕਰਾਂਗੇ। ਹਾਲ ਦੀ ਘੜੀ ਐਜ਼ ਆਫ ਨਾਓ ਸਾਨੂੰ ਇਹਦੀ ਕੋਈ ਇਨਫੋਰਮੇਸ਼ਨ
ਜਿਹੜੇ ਵੈਪਨ ਹੈ, ਇਹ ਕੀ ਨਾਮ ਹੈ, ਚੜੇ ਪਏ ਨੇ ਲਾਇਸੈਂਸ ਦੇ ਉੱਤੇ ਜਾਂ?
ਹਾਂਜੀ ਹਾਂਜੀ ਵੈਪਨ ਲਾਇਸੈਂਸ ਤੇ ਚੜੇ ਨੇ। ਉਹ ਜਿਹੜੇ ਆਰਮਡ ਲਾਇਸੈਂਸਸ ਨੇ, ਜਿਨ੍ਹਾਂ ਨੇ ਉਹ ਡੀਲਰਸ ਨੇ, ਜਿਨ੍ਹਾਂ ਨੇ ਉਹ ਵੈਪਨ ਇਹਨਾਂ ਨੂੰ ਵੇਚੇ ਨੇ, ਉਹਨਾਂ ਦਾ ਅਸੀਂ ਇਨਵੈਸਟੀਗੇਸ਼ਨ 'ਚ ਰੋਲ ਵਿਚਾਰ ਕਰ ਰਹੇ ਹਾਂ। ਜੇ ਉਹਨਾਂ ਨੂੰ ਇਹ ਗੱਲ ਦੀ ਨੌਲੇਜ ਹੋਵੇਗੀ ਵੀ ਇਹ ਜਿਹੜੇ ਜਾਲੀ ਲਾਇਸੈਂਸਾਂ ਤੇ ਉਹਨਾਂ ਨੇ ਵੈਪਨ ਚੜਾਏ ਨੇ, ਤਾਂ ਬਣਦੀ ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ।
ਇਹ ਅਗਰ ਚੜ੍ਹ ਹੀ ਗਏ, ਅਗਰ ਸਰਕਾਰੀ ਕਿਤਾਬਾਂ 'ਚ ਚੜ੍ਹ ਗਏ, ਤੇ ਫਿਰ ਨਕਲੀ ਕਿਵੇਂ ਹੋ?
ਸਰਕਾਰੀ।